ਮੈਂ ਤੁਹਾਨੂੰ ਇੱਕ ਬੰਬ ਦੀ ਗੱਲ ਕੀਤੀ ਸੀ। ਸੋ ਅੱਜ ਅਸੀਂ, ਤੁਸੀਂ ਇਹ ਤਾਂ ਸੁਣਿਆ ਹੋਣਾ ਕਿ ਸਰਕਾਰ ਵੱਲ ਲੋਕ ਭੱਜਦੇ ਆ, ਲੇਕਿਨ ਇਸ ਇਲੈਕਸ਼ਨ 'ਚ ਖਾਸ ਤੌਰ ਤੇ ਦੇਖਣ ਨੂੰ ਮਿਲਿਆ ਕਿ ਸਰਕਾਰ ਵੱਲੋਂ ਲੋਕ ਭੱਜਦੇ ਆ ਤੇ ਕਾਂਗਰਸ ਪਾਰਟੀ ਦੇ ਵਿੱਚ ਹਰ ਰੋਜ਼ ਵੱਡੇ ਪੱਧਰ ਦਾ ਔਰ ਵੱਡੇ ਦਿੱਗਜ ਨੇਤਾਵਾਂ ਦਾ ਜਿਹੜੇ ਰਥ ਰਥ ਵਾਲੇ ਆ, ਉਹਨਾਂ ਦਾ ਵਾਧਾ ਹੋ ਰਿਹਾ। ਲੋਕ ਆਮ ਆਦਮੀ ਪਾਰਟੀ ਤੇ ਬੀਜੇਪੀ ਨੂੰ ਛੱਡ ਕੇ ਵੱਡੇ ਵੱਡੇ ਲੀਡਰ ਉਹਨਾਂ ਦੇ ਆ ਰਹੇ ਆ। ਪਰਸੋਂ ਅਸੀਂ ਤੁਹਾਨੂੰ ਇਹਨਾਂ ਦੇ ਮੌਜੂਦਾ ਐਮ ਸੀ ਜਿਹੜੇ ਛੱਡ ਕੇ ਆਏ, ਉਹਨਾਂ ਨੂੰ ਮਿਲਾਇਆ ਸੀ। ਅੱਜ ਅਸੀਂ ਹੋਰ ਵੀ ਵੱਡੇ ਪੱਧਰ ਦੇ ਲੀਡਰ ਹੈ ਜਿਹੜੇ, ਉਹਨਾਂ ਨੂੰ ਮਿਲਾ ਰਹੇ ਹਾਂ, ਜਿਹੜੇ ਕਿ ਉਹਨਾਂ ਨੂੰ ਛੱਡ ਕੇ ਅੱਜ ਕਾਂਗਰਸ ਪਾਰਟੀ 'ਚ ਦੁਬਾਰੇ ਸ਼ਾਮਲ ਹੋ ਰਹੇ ਹੈ। ਸੋ ਜੀ ਸਾਡੇ ਕੜਵਲ ਸਾਹਿਬ, ਜਿਹੜੇ ਪਹਿਲਾਂ ਕਾਂਗਰਸ ਵਿੱਚ ਸੀਗੇ ਲੇਕਿਨ ਆਮ ਆਦਮੀ ਪਾਰਟੀ ਚਲੇ ਗਏ ਸੀ, ਕਾਂਗਰਸ ਵੱਲੋਂ ਇਲੈਕਸ਼ਨ ਵੀ ਲੜਿਆ, ਕਾਂਗਰਸ ਦੇ ਹਲਕਾ ਇੰਚਾਰਜ ਸੀ, ਫਿਰ ਆਮ ਆਦਮੀ ਪਾਰਟੀ 'ਚ ਗਏ, ਲੇਕਿਨ ਅੱਜ ਉਹ ਆਪਣੀ ਘਰ ਵਾਪਸੀ ਕਰ ਰਹੇ ਆਪਣੇ ਸਾਥੀਆਂ ਦੇ ਨਾਲ। ਉਹਨਾਂ ਦੇ ਸਾਥੀਆਂ ਦੇ ਨਾਮ ਸਰਦਾਰ ਗੁਰਪ੍ਰੀਤ ਸਿੰਘ ਜੀ ਗੋਪੀ ਗਿੱਲ, ਇਹ ਪਹਿਲਾਂ ਐਮਸੀ ਰਹੇ ਹੈ, ਐਕਸ ਐਮਸੀ ਹੈ।
ਗੋਪੀ
ਇਸ ਦੇ ਨਾਲ ਰਣਜੀਤ ਸਿੰਘ ਜੀ ਉੱਭੀ, ਇਹ ਵੀ ਐਕਸ ਐਮਸੀ ਹੈ।
ਉੱਭੀ
ਸਨੀ ਦੁਰਗਾ ਜੀ, ਇਹ ਆਮ ਆਦਮੀ ਪਾਰਟੀ ਦੇ ਸਰਗਰਮ ਲੀਡਰ ਹੈ।
ਦੁਰਗਾ ਆਪ ਵਰਕਰ।
ਇਸ ਤੋਂ ਇਲਾਵਾ ਦਵਿੰਦਰ ਸਿੰਘ ਵਾਲੀਆ ਜੀ, ਐਕਸ ਬਲਾਕ ਪ੍ਰੈਜ਼ੀਡੈਂਟ, ਤੇ ਮਨੀ ਮਨਿੰਦਰ ਸਿੰਘ ਮਨੀ, ਆਮ ਆਦਮੀ ਪਾਰਟੀ ਦੇ ਜਿਹੜੇ ਸਰਗਰਮ ਵਰਕਰ ਹੈ।
ਹੈਪੀ ਕੋਚ।
ਮੈਂ ਰਾਣਾ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਸਨਮਾਨਯੋਗ ਸਨਮਾਨਿਤ ਕਰਕੇ ਜੁਆਇਨ ਕਰਾਉਣ।
ਚੰਨੀ ਜੀ ਕਰੋ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, thank you ਜੀ।
ਆਓ ਜੀ।
ਗੋਪੀ ਜੀ, ਹਾਂ, ਇੱਧਰ ਇੱਕ ਕੁਰਸੀ ਪਿੱਛੇ ਕਰਕੇ ਨਾ।
ਖਿੱਚ ਲਓ, ਖਿੱਚ ਲਓ, ਖਿੱਚ ਲਓ, ਖਿੱਚ ਲਓ।
ਹਾਂ, ਉਹ ਪਕੜਾ ਜੀ ਕੋਲ।
ਲਿਓ ਜੀ।
ਹੈਪੀ ਜੀ ਆਓ।
ਕੀ ਹਾਲ ਹੈ? ਠੀਕ ਹੈ। ਆਓ ਵੀ ਸਾਹਿਬ
ਗੋਪੀ ਸਾਹਿਬ,
ਸਨੀ, ਇੱਕ ਵਾਲੇ ਸਾਹਿਬ ਰਹਿ ਗਏ ਉਹ ਪਿੱਛੇ।
ਮਹਾਰਾਜ ਜੀ, ਮਹਾਰਾਜ ਜੀ,
ਵਾਲੀਆ ਜੀ ਆਓ।
ਅੱਜ ਤੁਸੀਂ ਜੁਆਇਨ ਕੀਤਾ, ਤੁਹਾਡੀ ਤਾਂ ਵਾਪਸੀ ਆ, ਕੁਛ ਕੁਛ ਨੇ ਜੁਆਇਨ ਕੀਤਾ। ਚੰਨੀ ਸਾਹਿਬ ਦੀ ਮੌਜੂਦਗੀ 'ਚ, ਭਾਰਤ ਭੂਸ਼ਣ ਜੀ ਦੀ ਮੌਜੂਦਗੀ 'ਚ, ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਲੀਡਰ ਸਦੀਕ ਸਾਹਿਬ, ਸਾਡੇ ਐਮਪੀ ਗੁਰਜੀਤ ਔਜਲਾ ਜੀ, ਤੇ ਵੇਰਕਾ ਸਾਹਿਬ, ਕਮਲ ਜੀ, ਅਰੋੜਾ ਸਾਹਿਬ ਕਿੱਧਰ ਨੇ?
ਅਰੋੜਾ ਅਰੋੜਾ ਸਾਹਿਬ।
ਆਉਂਦੇ ਨੇ ਵੀ ਸਟੇਜ ਤੇ ਆਓ ਅਰੋੜਾ ਸਾਹਿਬ ਇੱਧਰ।
ਇੱਥੇ ਸੀਗੇ, ਉਹ ਹੈਗੇ।
ਅਰੋੜਾ ਸਾਹਿਬ,
ਕੋਈ ਨਹੀਂ, ਅਗਲ ਅੱਗੇ ਬੋਲੋ।
ਸਾਡੀ ਸਾਡੀ ਮੌਜੂਦਗੀ 'ਚ ਤੁਸੀਂ ਜੁਆਇਨ ਕੀਤਾ ਔਰ ਤੁਹਾਡੇ ਨਾਲ ਖੜਾ ਹੋਣਾ ਸਾਡੀ ਡਿਊਟੀ ਹੋਊ।
ਮੰਚ ਤੇ ਬੈਠੇ ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਬਹੁਤ ਵੱਡੇ ਸਾਡੇ ਪੰਜਾਬ ਦੀ ਸੇਵਾ ਕਰਨ ਵਾਲੇ ਲੀਡਰ ਇੱਥੇ ਬੈਠੇ ਨੇ। ਮੈਂ ਧੰਨਵਾਦ ਕਰਦਾ ਸਾਰੀ ਸੀਨੀਅਰ ਲੀਡਰਸ਼ਿਪ ਦਾ ਕਿ ਤੁਸੀਂ ਕਈ ਗਿਲੇ ਸ਼ਿਕਵੇ ਜ਼ਿੰਦਗੀ ਦੇ ਵਿੱਚ ਹੋ ਜਾਂਦੇ ਆ, ਪਰ ਜਦੋਂ ਤੁਸੀਂ ਪਰਿਵਾਰ ਤੋਂ ਬਾਹਰ ਜਾਂਦੇ ਹੋ, ਫਿਰ ਪਰਿਵਾਰ ਦਾ ਮੁੱਲ ਪਤਾ ਲੱਗਦਾ। ਸੋ ਅੱਜ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਸੀਗਾ ਕਿ ਗਲਤੀਆਂ ਕੀਤੀਆਂ ਨੇ, ਤੇ ਜੇ ਮੁੜ ਕੇ ਘਰੇ ਆ ਜਾਓ ਫਿਰ ਕੋਈ ਗਲਤੀ ਨਹੀਂ ਹੁੰਦੀ। ਮੈਂ ਸਮਝਦਾ ਕਿ ਮੈਂ ਆਪਣੇ ਘਰ ਵਾਪਸੀ ਕੀਤੀ ਆ। ਮੈਂ ਸਾਰੀ ਮੈਂ ਸਾਰੀ ਕਾਂਗਰਸ ਪਾਰਟੀ ਨੂੰ ਜੁਆਇਨ ਕਰਨ ਵਾਲੇ ਮੇਰੇ ਸਾਰੇ ਸਾਥੀ, ਬੜਾ ਧੰਨਵਾਦ ਕਰਦਾ ਤੁਹਾਡਾ। ਮੇਰੀ ਟੀਮ ਹਮੇਸ਼ਾ ਮੇਰੇ ਨਾਲ ਖੜਦੀ ਆ। ਰਾਣਾ ਜੀ, ਮੈਂ ਇੱਕੋ ਹੀ ਬੇਨਤੀ ਕਰਦਾ ਵੀ ਅਸੀਂ ਕਦੇ ਪਾਰਟੀ 'ਚ ਰਹਿ ਕੇ ਕਦੇ ਪਾਰਟੀ ਨਾਲ ਗੱਦਾਰੀ ਨਹੀਂ ਕੀਤੀ ਤੇ ਕਦੇ ਦਾਗ ਨਹੀਂ ਲੱਗਣ ਦਿੱਤਾ ਦਾਮਨ ਨੂੰ। ਤੇ ਯਕੀਨ ਦਿਵਾਉਂਦੇ ਹਾਂ, ਜਿਹੜਾ ਵਿਸ਼ਵਾਸ ਭਰੋਸਾ ਰੱਖ ਕੇ ਤੁਸੀਂ ਅੱਜ ਸਾਨੂੰ ਸ਼ਾਮਲ ਕਰਾਇਆ, ਤੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਲੈਕਸ਼ਨ ਨੂੰ ਅਸੀਂ ਆਪਣੀ ਇਲੈਕਸ਼ਨ ਸਮਝ ਕੇ ਲੜਾਂਗੇ ਤੇ ਅਸੀਂ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ।